ਬਿਲਕੁਲ ਤਰਨ ਡੀਆਂ ਸੀਗੀਆਂ, ਬੱਚੇ ਛੋਟੇ ਤੇ ਕੁਝ ਮਰ ਗਏ ਨੇ ਵਿੱਚ, ਤੇ ਜਿਹੜੀਆਂ ਵੱਡੀਆਂ ਗਾਈਆਂ ਉਹਨਾਂ ਦੇ ਰੱਸੇ ਵੱਢ ਕੇ ਖੁੱਲੀਆਂ ਛੱਡੀਆਂ ਨੇ। ਬਹੁਤ ਨੁਕਸਾਨ ਹੋਇਆ, ਬਹੁਤ ਪਾਣੀ ਗਲੇ ਗਲੇ ਤੱਕ ਪਾਣੀ ਅੰਦਰ ਆ ਗਿਆ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਪੰਚ ਸੁਬੇਗ ਸਿੰਘ ਜੀ ਔਜਲਾ ਜੀ। ਅਸੀਂ ਸਵੇਰੇ ਦੇਖਿਆ ਸੀ, ਮੁੰਡੇ ਭੇਜੇ ਸੀਗੇ, ਗਾਈਆਂ ਬਿਲਕੁਲ ਤਰਨ ਡੀਆਂ ਸੀਗੀਆਂ, ਬੱਚੇ ਛੋਟੇ ਤੇ ਕੁਝ ਮਰ ਗਏ ਨੇ ਵਿੱਚ, ਤੇ ਜਿਹੜੀਆਂ ਵੱਡੀਆਂ ਗਾਈਆਂ ਉਹਨਾਂ ਦੇ ਰੱਸੇ ਵੱਢ ਕੇ ਖੁੱਲੀਆਂ ਛੱਡੀਆਂ ਨੇ। ਬਹੁਤ ਨੁਕਸਾਨ ਹੋਇਆ, ਬਹੁਤ ਪਾਣੀ ਗਲੇ ਗਲੇ ਤੱਕ ਪਾਣੀ ਅੰਦਰ ਅਜੇ ਵੀ, ਤੇ ਬੜੇ ਲੋਕ ਫਸੇ ਪਏ ਨੇ। ਹੁਣ ਇੱਕ ਟਰੈਕਟਰ ਤੇ ਆਪਾਂ ਲੈ ਕੇ ਆਏ ਆ, ਸਰਪੰਚ ਸੂਰ ਵਾਲਾ ਨਾਲ, ਸੂਰ ਸਰਪੰਚ ਨਾਲ ਨੇ ਟਰੈਕਟਰ ਤੇ। ਚਾਰ ਪੰਜ ਦਿਨ ਦੇ ਵਿੱਚੋਂ ਹਸਪਤਾਲ ਦੇ ਵਿੱਚ ਸਾਲੇ ਚੱਕ ਫਸੇ ਪਏ ਸੀਗੇ, ਨਰਾਲੀ ਦੇ ਸੀਗੇ। ਉਹ ਟੀਮ ਆਈ ਸੀਗੀ, ਉਹ ਹੁਣ ਲੈ ਕੇ ਗਈ ਆ। ਬਾਕੀ ਚਲੋ ਐਸਐਚਓ ਸਾਹਿਬ ਆਏ ਨੇ, ਦੇ ਨੇ।
ਕਿੰਨੇ ਕੁ ਪਸ਼ੂ ਮਰ ਚੁੱਕੇ ਨੇ?
ਫਿਲਹਾਲ ਪੂਰਾ ਜਾਇਜ਼ਾ ਨਹੀਂ, ਅੰਦਰ ਨਹੀਂ ਪੂਰਾ ਜਾਇਆ ਗਿਆ।
ਸਵੇਰੇ ਛੇ ਸੱਤ ਸੀਗੇ।
ਛੇ ਸੱਤ ਤਾਂ ਮਰੇ ਹੀ ਵੇਖੇ ਨੇ ਜਿਹੜੇ ਵਾਕੇ, ਬਾਕੀ ਗਾੜੀ ਜਿਹੜੇ ਜ਼ਿਆਦਾ ਉਧਰ ਸਾਡੇ ਕੋਲ ਨਹੀਂ ਗਾਂਹ ਜਾਏਗਾ। ਹੁਣ ਵੇਖੋ ਆਏ ਨੇ, ਪੰਜਾਬ ਪੁਲਿਸ ਆਈ, ਐਸਐਚਓ Kalansur ਵੀ ਪਹੁੰਚੇ ਨੇ। ਜਾ ਰਹੇ ਨੇ, ਵੇਖੋ ਵੇਖ ਰਹੇ ਨੇ ਕੀ ਕਰਦੇ ਨੇ ਗਾੜੀ ਜਾ ਰਹੇ ਨੇ।
ਪਾਣੀ ਕਿੰਨਾ ਕਿੰਨਾ ਜੱਗੇ?
ਪਾਣੀ ਤਾਂ ਬਹੁਤ ਜ਼ਿਆਦਾ, ਪਾਣੀ ਤਾਂ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਆ। ਪਹਿਲਾਂ ਪਾਣੀ ਜ਼ਿਆਦਾ ਸੀ, ਹੁਣ ਕੋਈ ਫੁੱਟ ਇੱਕ ਪਾਣੀ ਘਟਿਆ ਵਾ। ਪਹਿਲਾਂ ਪਾਣੀ ਜ਼ਿਆਦਾ, ਸਵੇਰ ਨੂੰ ਇੱਕ ਫੁੱਟ ਪਾਣੀ ਘਟਿਆ, ਪਹਿਲਾਂ ਤਾਂ ਬਹੁਤ ਜ਼ਿਆਦਾ ਪਾਣੀ ਸੀਗਾ।
ਸਵੇਰ ਨੂੰ ਘਟਿਆ ਪਾਣੀ?